ਜਿਹੜੇ ਘਰਾਂ ਵਿੱਚ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਸਹਿਣਸ਼ੀਲਤਾ, ਨਿਮਰਤਾ ਅਤੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਣਾ ਸਿਖਾਇਆ ਹੁੰਦਾ, ਹਮੇਸ਼ਾ ਪਰਮਾਤਮਾ ਦੇ ਡਰ ਭੈ ਵਿੱਚ ਰਹਿ ਕੇ ਜ਼ਿੰਦਗੀ ਜੀਣ ਦੇ ਤੌਰ ਤਰੀਕੇ ਸਿਖਾਏ ਹੁੰਦੇ ਆ ਨਾ, ਉਹ ਘਰ ਦੇ ਬੱਚੇ ਬਿਨਾਂ ਮਤਲਬ ਤੋਂ ਕਿਸੇ ਨਾਲ ਲੜਦੇ ਨਹੀਂ, ਨਾ ਪਹਿਲੋਂ ਕਦੀ ਕਿਸੇ ਨੂੰ ਮਾੜਾ ਚੰਗਾ ਕੁਝ ਕਹਿੰਦੇ ਆ, ਨਾ ਹੀ ਉਹ ਜ਼ਿੰਦਗੀ ਵਿੱਚ ਅੱਗੇ ਚੱਲ ਕੇ ਕਿਸੇ ਵੱਡੀ ਮੁਸੀਬਤ ਵਿੱਚ ਫਸਦੇ ਆ। ਜਿਨ੍ਹਾਂ ਘਰਾਂ ਵਿੱਚ ਹੰਕਾਰ ਬੋਲਦਾ, ਹੰਕਾਰੇ ਹੁੰਦੇ, ਮਾਂ ਪਿਓ ਵੀ ਹੰਕਾਰੇ ਹੁੰਦੇ ਨੇ। ਤੋਂ ਪਹਿਲੀ ਗੱਲ ਮਾਂ ਹੀ ਹੰਕਾਰੀ ਹੁੰਦੀ ਹੈ ਅਤੇ ਉਹ ਭਾਵੇਂ ਉਹ ਘਰ ਵਿੱਚ ਕੀ ਕਹਿੰਦੇ ਨੇ, ਕਹਿੰਦੇ ਹੁਣ ਅਸੀਂ ਬੜਾ ਰੱਬ ਦੇ ਨਾਂ ਵਾਲੇ ਹਾਂ, ਅਸੀਂ ਬੜਾ ਰੱਬ ਦਾ ਨਾਂ ਲੈਂਦੇ ਹਾਂ, ਹੈ ਨਾ, ਅਤੇ ਉਹ ਉਹਨਾਂ ਵਾਲੀ ਉਹ ਗੱਲ ਹੁੰਦੀ ਹੈ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਉਹ ਇਹ ਕਹਾਵਤ ਉਹਨਾਂ 'ਤੇ ਲੱਗਦੀ ਹੈ, ਲਾਗੂ ਹੁੰਦੀ ਹੈ ਕਹਾਵਤ ਉਹਨਾਂ 'ਤੇ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਆਪਣੇ ਬੱਚਿਆਂ ਨੂੰ ਹੰਕਾਰ ਵਿੱਚ ਸਿਖਾਇਆ ਇਹੋ ਹੁੰਦਾ, ਗੱਲ ਗੱਲ 'ਤੇ ਕਿਸੇ ਨਾਲ ਵੀ ਲੜ ਪੈਣਾ, ਬੇਮਤਲਬ ਤੋਂ ਕਿਸੇ ਦੇ ਗਲ ਪੈ ਜਾਣਾ, ਗਾਲਾਂ ਕੱਢਣੀਆਂ, ਹੈ ਨਾ, ਕਿਸੇ ਦੇ ਹੱਥੀਂ ਪੈ ਜਾਣਾ। ਮਾੜੀ ਅਕਲ ਦਾ ਰਿਜ਼ਲਟ ਇੱਕ ਨਾ ਇੱਕ ਦਿਨ ਭੁਗਤਣਾ ਪੈਂਦਾ, ਜੈਸੀ ਕਰਨੀ ਵੈਸੀ ਭਰਨੀ।